ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਜਰਸੀ ਵੈੜ ਟੌਪ ਬਰੀਡ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰੇ ਤੇ ਕਰਮ ਵਾਲੀ ਦੇ ਬੱਚਾ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆ ਜਾਓ ਬਾਈ ਬੂਟੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਬੂਟੇ?
ਵਧੀਆ ਵਧੀਆ ਬਾਈ, ਬਾਈ ਵਧੀਆ, ਬਹੁਤ ਵਧੀਆ ਚੱਲਦੀ ਜੀ ਨਾ ਕੰਮ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ? ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਬਾਈ ਬੂਟਾ ਸਿੰਘ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਹੂੰ, ਨੇੜੇ ਦੇ ਪਿੰਡ ਬਈ।
ਨੇੜੇ ਵੀਰੇ ਤਪਾ ਚਾਰ ਕਿਲੋਮੀਟਰ, ਪੱਖੋਗੰਚੀ ਅੱਠ ਕਿਲੋਮੀਟਰ ਵੀਰੇ।
ਹੂੰ, ਠੀਕ ਹੈ।
ਹਾਂਜੀ।
ਮੋਬਾਈਲ ਨੰਬਰ ਬੋਲ ਦੇ ਬੂਟੇ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਸੋਲਾਂ ਤੇਰਾਂ ਚਾਰ ਸੌ ਉਣੰਜਾ ਬਾਈ।
ਹੂੰ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬੂਟੇ, ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਬਾਈ?
ਬਾਈ ਪਹਿਲਾ ਸੂਆ ਗਾ।
ਪਹਿਲਾ ਸੂਆ।
ਹਾਂ, ਪਹਿਲਾ ਸੂਈ ਨੂੰ ਅੱਜ ਬਾਈ ਦਸ ਦਿਨ ਹੋ ਗਏ ਯਾਰ ਬੈਠ ਨੂੰ।
ਕਦੋਂ ਸੂਈ ਆ ਬਾਈ? ਦਸ ਦਿਨ ਹੋ ਗਏ ਸੂਈ ਨੂੰ, ਬੱਚਾ ਵਸਾ ਆ ਗਿਆ ਹਨਾ।
ਹਾਂ, ਮਗਰ ਮਗਰ ਬੱਸ ਆ ਗਿਆ ਬਾਈ ਇਹਦੇ।
ਠੀਕ ਆ, ਬੱਚਾ ਵਸਾ ਆ ਗਿਆ ਬਾਈ।
ਹਾਂ, ਠੰਡੀ ਸੀਲ ਦਾ ਬਾਈ ਦੇਖ, ਐ ਬਾਹਲੀ ਚੀਜ਼ ਹੈ, ਬਰਫੀ ਹੈ ਯਾਰ ਬਾਈ, ਦੇਖ ਲੈ ਲੈ ਜੇ ਮਰਜੀ ਲੇਵਾ ਦਾ ਬਾਈ ਪੂਰਾ ਡਿਜ਼ਾਈਨ ਤੇ ਜੜਿਆ ਹੋਇਆ, ਲੈ ਦੇਖ।
ਬਾਹਲੀ ਠੰਡੀ ਆ ਹਨਾ, ਕਿਆ ਬਾਤ ਆ, ਫੁੱਲ ਲੇਵਾ ਬੜਾ ਚੰਗਾ ਹਨਾ। ਹੂੰ, ਸਹੀ ਆ। ਤੇ ਬੂਟੇ ਕਿੰਨਾ ਦੁੱਧ ਆ ਬਾਈ ਇਸ ਟਾਈਮ?
ਹੂੰ ਬਾਈ ਦੁੱਧ ਦੇ ਥੱਲੇ ਚੌਦਾਂ ਕਿਲੋ ਆ ਯਾਰ।
ਠੀਕ ਆ, ਮੰਨ ਕੇ ਚੱਲੋ ਕੋਈ ਵੀਰ ਭਾਵੇਂ ਦੋ ਟਾਈਮ ਚਵਾਈ ਕਰ ਲੇ।
ਹਾਂ, ਦੋ ਦੋ ਟਾਈਮ ਬਾਈ ਜੇ ਮਰਜੀ ਚਵਾਈ ਕਰ ਲੈ ਯਾਰ।
ਠੀਕ, ਮੰਨ ਕੇ ਚੱਲੋ ਵੀ
ਠੰਡੀ ਸੀਲ ਦਾ ਭਾਵੇਂ ਤੰਤੀ ਨਹੀਂ ਰਹਿ ਬਾਈ, ਦੇਖ ਥਣ ਲੇਵਾ।
ਅਸਲ ਵਿੱਚ ਜਰਸੀ ਹੈ ਯਾਰ ਹਨਾ।
ਜਰਸੀ ਬਾਈ, ਜਰਸੀ, ਹਾਂ ਜਰਸੀ ਆ, ਜਰਸੀ
ਹੂੰ, ਖੋਲੀ ਤੋਰ ਦੇ ਬੂਟੇ, ਤੋਰਾ ਤਾਰਾ ਆਪਾਂ ਚੈੱਕ ਕਰਵਾਉਣਾ।
ਨਾ ਲੈ ਬਾਈ।
ਬਾਕੀ ਜਿਹੜਾ ਲੇਵਾ ਆ ਗਿਆ ਫਾੜੀ ਵਾਲਾ ਡਰ ਆ ਗਿਆ ਕਰਮ ਵਾਲੀ ਨੂੰ ਹਨਾ।
ਲੇੜਾ ਲੇਵਾ ਤਾਂ ਬਾਈ ਜਮਾ ਐ ਜੜਿਆ ਪਿਆ ਜਿਵੇਂ ਕਹਿੰਦੇ ਨੇ।
ਸਹੀ ਹੈ, ਜੜਿਆ ਪਿਆ ਹਨਾ। ਬਾਕੀ ਕੁਆਲਿਟੀ ਬਰੀਡ ਬਹੁਤ ਆ ਯਾਰ ਹਨਾ।
ਹਾਂ, ਡਿਜ਼ਾਈਨ ਦਾ ਬਰੀਡ ਬਹੁਤ ਆ ਬਾਈ ਯਾਰ।
ਹੂੰ, ਜੇ ਬਾਈ ਕੱਦ ਕਾਠ ਦੀ ਗੱਲ ਕਰੀਏ, ਨਾ ਵਾਲੀ ਵੱਡੀ ਤੇ ਨਾ ਵਾਲੀ ਛੋਟੀ।
ਨਾ ਬਾਲੀ ਵੱਡੀ ਨਾ ਛੋਟੀ ਬਾਈ, ਵਿਚਾਲਾ ਮੇਲ ਆ ਗਿਆ ਯਾਰ।
ਹੂੰ, ਵਿਚਾਲਣ ਲਾ ਮੇਲ ਆਗਾ। ਬਾਕੀ ਥਣ ਥਣ ਵੀ ਆਪਾਂ ਨੇੜਿਓਂ ਚੈੱਕ ਕਰਵਾਵਾਂਗੇ। ਨਾੜਾਂ ਨਾ ਬੂਟੇ ਉਂਗਲਾਂ ਵਰਗੀਆਂ ਹਨਾ।
ਬਹੁਤ ਵਧੀਆ ਬਾਈ, ਥਣ ਵੀ ਬਾਲੇ ਚੰਗੇ ਲੱਗੇ ਹੋਏ ਦੇਖ ਬਾਈ ਹਨਾ।
ਹੂੰ, ਕਿਆ ਬਾਤ ਆ, ਬੜਾ ਚੰਗਾ ਥਣ ਆ ਹਨਾ।
ਕੱਲਾ ਕੱਲਾ ਥਣ ਗਿੱਠ ਗਿੱਠ ਤੇ ਥਣ ਹਨਾ, ਜਮਾ ਐ ਦੇਖੀ ਬੂਥ ਦੇਖ ਬਾਈ ਯਾਰ।
ਸਹੀ ਆ ਬਾਈ, ਗਿੱਠ ਗਿੱਠ ਤੇ ਥਣ। ਹੂੰ, ਬਾਕੀ ਸਮਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਦੋ ਵੱਜ ਕੇ ਬਾਈ ਮਿੰਟਾਂ ਦਾ ਟਾਈਮ ਹੋ ਗਿਆ।
ਹਾਂ ਬਾਈ ਦੇਖ,
ਤੇ ਬੂਟੇ ਕਿਵੇਂ ਤਿਆਰ ਹੁੰਦੀ ਆ ਸ਼ਾਮ ਨੂੰ?
ਬਸ ਤੇ ਹੁਣ ਦੇਖ ਲੈ ਬਾਈ ਪੂਰਾ ਜੜ ਜੂ ਕੋਕੇ।
ਠੀਕ ਆ, ਜਿਸ ਹਿਸਾਬ ਨਾਲ ਹੁਣ ਤਿਆਰੀ ਆ, ਆਥਣ ਨੂੰ ਤਾਂ ਬਾਹਲੀ ਹੋਊ ਯਾਰ।
ਹਾਂ, ਹੱਥ ਦਾ ਬਣ ਕੇ ਖੜਨਾ ਬਾਈ ਬੈਠਦੇ, ਨਵਾਂ ਹਾੜਾ ਤੇ ਆਏ ਨੀ ਕੋਈ ਠੰਡੀ ਸੀਲ ਬਾਈ ਆ ਖੋਲੀ ਖੜਾ ਦੇਖ, ਕੋਈ ਕਿੱਥੇ ਮਰਜੀ ਹੱਥ ਮਾਰੀ ਚੱਲ ਲੈ।
ਠੀਕ ਆ, ਤੇ ਬੂਟੇ ਹੂੰ ਕੋਈ ਚੱਕਰ ਹੀ ਨਹੀਂ। ਬੂਟੇ ਦਾ ਮੁੱਲ ਫਿਰ ਬਾਈ ਅੱਜ?
ਮੁੱਲ ਕਰਾਉਣ ਦਾ ਬਾਈ ਜਿਵੇਂ ਮਰਜੀ ਸੱਠ ਕਰਾ ਲਾ, ਪੈਂਹਠ ਕਰਾ ਲਾ, ਪਚਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ ਆਪਾਂ।
ਹੂੰ, ਪਚਵੰਜਾ ਦੀ ਚੱਕੋ ਬਈ।
ਹਾਂ ਬਾਈ, ਆਹ ਰੇਟ ਮਿਲਣਾ ਨੀ ਬਾਈ ਪਚਵੰਜਾ ਹਜ਼ਾਰ ਦਾ ਕਿਤੇ ਵੀ।
ਹੂੰ, ਪਚਵੰਜਾ ਹਜ਼ਾਰ ਦੀ।
ਇਹੀ ਬੈਠ ਦਾ ਦੁੱਧ ਦਾ ਬਾਈ ਦਸ ਦਿਨ ਸੂਈ ਨੂੰ ਆ ਬਸ ਦੇ ਬਸਰੂਆ ਹੈ, ਧਾਰਾਂ ਮਰਵਾ ਦੇ ਬਾਈ।
ਹੂੰ, ਤੇ ਧਾਰਾਂ ਮਾਰੇਗਾ? ਮਾਰ ਦਿਓ ਬਾਈ, ਠੰਡੀ ਬਹੁਤ ਆ ਬੂਟੇ ਹਨਾ।
ਠੰਡੀ ਦਾ ਬਾਈ ਬਾਲੀ ਜਿਵੇਂ ਮਰਜੀ ਨਿਆਣਾ ਪਾ ਕੇ ਉਹ ਬੱਸੂ ਜਗਾਇਆ ਸੀ, ਇਹ ਮਰਜੀ ਉਹ ਕਰ ਲੈ ਲੈ ਬਾਈ।
ਹੂੰ, ਸਹੀ ਆ ਬਾਈ। ਲੈ ਬਾਕੀ ਹੂੰ ਚੋਣ ਚਵਾ ਚੈੱਕ ਕਰਵਾ ਦਈਏ।
ਸਮਾ ਦੇਖੀ ਲੈ ਥਾਣ
ਮੈਂ ਕਹਣਾ ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਯਾਰ।
ਲੈ ਬਾਈ।
ਹੂੰ, ਨਿਬੜਨ ਵਾਲੀ ਚਵਾਈ ਆ ਬੂਟੇ ਹਨਾ।
ਇਹ ਤਾਂ ਬਾਲੀ ਘੰਟੇ ਚ ਬਾਈ ਆ ਬਾਈ, ਪੰਜ ਚਾਰ ਮਿੰਟਾਂ ਚ ਧਾਰ ਦੋ ਚਾਰ ਮਿੰਟਾਂ ਚ ਹੀ ਹੈ।
ਸਹੀ ਆ ਬਾਈ। ਲੈ ਕਿਆ ਬਾਤ, ਮਿੱਟੀ 'ਚ ਵੀ ਗੁੱਥੀਆਂ ਪੜਦੀ ਆ ਹਨਾ।
ਲੈ ਹੋਰ।
ਸਹੀ ਆ ਬਾਈ, ਕਿਆ ਬਾਤ ਆ। ਬਹੁਤ ਸੋਹਣਾ ਕਰਮ ਵਾਲੇ ਨੂੰ ਚੋਣ ਚਵਾ ਲੱਗਿਆ ਵਾ, ਇੱਕ ਨੰਬਰ ਚਵਾਈ ਕਹਿ ਸਕਦੇ ਆ, ਮੋਟੀ ਤੇ ਨਿਬੜਨ ਵਾਲੀ ਕਿ ਨਹੀਂ।
ਲੈ ਬਾਈ।
ਕਿਆ ਬਾਤ ਆ ਹਨਾ, ਇੱਕ ਨੰਬਰ ਚਵਾਈ, ਲੇਵਾ ਆ ਗਿਆ ਫਿਕਸ।
ਆ ਨਿਆਣਾ ਖੋਲਤਾ ਬਾਈ, ਠੰਡੀ ਸੀਲ ਦੇਖੀ।
ਮੁੱਲ ਵੀ ਬਾਈ ਨੇ ਤਾਂ ਬਾਈ ਜਾਇਜ਼ ਰੱਖਿਆ, ਪਚਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਵੈੜ ਦੇ ਦਿਆਂਗੇ। ਕਿਸੇ ਵੀ ਵੀਰ ਨੂੰ ਇਹ ਵੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।